ਬ੍ਰਦਰਜ਼ ਕੀਪਰਸ ਜਿਹੜਾ ਗੈਂਗ ਆ, ਉਹਦੇ ਨਾਲ ਇਹਦਾ ਸਬੰਧ ਆ। ਮੈਥਾਫੈਂਟਾਮਾਈਨ ਆਸਟ੍ਰੇਲੀਆ ਨੂੰ ਸਮਗਲਿੰਗ ਕਰਨ ਦੇ ਇਹਦੇ ਤੇ ਚਾਰਜ ਲਾਏ ਗਏ ਆ। ਇਹਨੇ ਇੰਟਰਨੈਸ਼ਨਲ ਕ੍ਰਾਈਮ ਗਰੁੱਪਸ ਦੇ ਨਾਲ ਕੰਮ ਕੀਤਾ, ਜਿਹਦੇ ਵਿੱਚ ਕਿਨਾਨ ਗੈਂਗ ਵੀ ਆ ਜਿਹੜਾ ਆਇਰਲੈਂਡ ਦੁਬਈ ਦਾ ਆ, ਇਟਾਲੀਅਨ ਮਾਫੀਆ ਵੀ ਆ, ਮੈਕਸੀਕਨ ਕਾਰਟਲ ਵੀ ਆ, ਟਰਕਿਸ਼ ਕਿੰਗਪਿਨ ਵੀ ਆ। ਇਸ ਵੇਲੇ ਨਵਾਡਾ ਦੇ ਜੱਜ ਜਿਹੜੇ, ਉਹਨਾਂ ਨੇ ਕਿਹਾ ਕਿ ਇਹ ਹਿਰਾਸਤ ਦੇ ਵਿੱਚ ਰਹੂਗਾ ਅੰਟਲ ਇਹਨੂੰ ਕੈਲੀਫੋਰਨੀਆ ਨਹੀਂ ਭੇਜਿਆ ਜਾਂਦਾ। ਉਪਿੰਦਰ ਸਿਆਣ ਇਹਦਾ ਨਾਂ ਦੱਸਿਆ ਜਾ ਰਿਹਾ, ਸਰੀ ਬੀਸੀ ਦਾ ਗੈਂਗਸਟਰ ਆ। ਬ੍ਰਦਰ ਬ੍ਰਦਰਜ਼ ਕੀਪਰਸ ਜਿਹੜਾ ਗੈਂਗ ਆ, ਉਹਦੇ ਨਾਲ ਇਹਦਾ ਸਬੰਧ ਆ। ਦੋ ਇਹਦੇ ਤੇ ਸ਼ੂਟਿੰਗ ਹੋਈਆਂ ਸੀ ਤੇ ਪੁਲਿਸ ਦੇ ਰਡਾਰ ਦੇ ਉੱਤੇ ਆ ਦੋ ਹਜ਼ਾਰ ਅੱਠ ਤੋਂ ਲੈ ਕੇ ਹੁਣ ਤੱਕ। ਥੋੜਾ ਸਮਾਂ ਪਹਿਲਾਂ ਇਹਨੂੰ ਅਮਰੀਕਾ ਨਵਾਡਾ ਦੇ ਵਿੱਚ ਜੂਨ ਮਹੀਨੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਨਵਾਡਾ ਤੋਂ ਗ੍ਰਿਫਤਾਰ ਕਰਕੇ ਕੈਲੀਫੋਰਨੀਆ ਦੇ ਵਿੱਚ ਭੇਜ ਦਿੱਤਾ ਗਿਆ, ਕਿਉਂਕਿ ਮੈਥਾਫੈਂਟਾਮਾਈਨ ਆਸਟ੍ਰੇਲੀਆ ਨੂੰ ਸਮਗਲਿੰਗ ਕਰਨ ਦੇ ਇਹਦੇ ਤੇ ਚਾਰਜ ਲਾਏ ਗਏ ਆ। ਔਰ ਜਿਹੜੀ ਖਾਸ ਗੱਲ ਇਹਦੇ ਵਿੱਚ ਦੱਸੀ ਗਈ ਆ ਕਿ ਇਹ ਜਿਹੜੇ ਲਿੰਕ ਨੇ ਇਹਨਾਂ ਦੇ, ਗਲੋਬਲ ਡਰੱਗ ਲਿੰਕਸ ਨੇ, ਕਿਉਂਕਿ ਇਹਨੇ ਇੰਟਰਨੈਸ਼ਨਲ ਕ੍ਰਾਈਮ ਗਰੁੱਪਸ ਦੇ ਨਾਲ ਕੰਮ ਕੀਤਾ, ਜਿਹਦੇ ਵਿੱਚ ਕਿਨਾਨ ਗੈਂਗ ਵੀ ਆ ਜਿਹੜਾ ਆਇਰਲੈਂਡ ਦੁਬਈ ਦਾ ਆ, ਇਟਾਲੀਅਨ ਮਾਫੀਆ ਵੀ ਆ, ਮੈਕਸੀਕਨ ਕਾਰਟਲ ਵੀ ਆ, ਟਰਕਿਸ਼ ਕਿੰਗਪਿਨ ਵੀ ਆ। ਜਿਹੜੀ ਜਿਹੜਾ ਡੀਈਏ ਦਾ ਅੰਡਰਕਵਰ ਆਪਰੇਸ਼ਨ ਸੀ, ਯੂਐਸ ਡਰੱਗ ਏਜੰਟਸ ਨੇ ਇੱਕ ਉਹਨਾਂ ਨੇ ਆਪ ਮਤਲਬ ਗੈਂਗਸਟਰ ਬਣ ਕੇ ਇੱਕ ਕੌਨਫੀਡੈਂਸ਼ੀਅਲ ਇਨਫੋਰਮੈਂਟ, ਸੀ ਐਸ ਵਨ ਉਹਨੂੰ ਕਹਿੰਦੇ ਆ ਇਹ, ਉਹ ਆਪਣੇ ਆਪ ਨੂੰ ਡਰੱਗ ਟਰਾਂਸਪੋਰਟਰ, ਜਿਹੜਾ ਟਰਾਂਸਪੋਰਟਰ ਆਪਣੇ ਆਪ ਨੂੰ ਮੰਨ ਰਿਹਾ ਸੀ ਕਿ ਮੈਂ ਉਹ ਆ, ਉਹਨੇ ਫਿਰ ਇਹ ਸਾਰੇ ਰਿੰਗ ਨੂੰ ਜਿਹੜਾ ਬਾਹਰ ਕੱਢਿਆ। ਇਹਨੂੰ ਫੜਿਆ ਕਿੱਦਾਂ? ਉਹ ਇਹ ਵਿਅਕਤੀ ਜਿਹੜਾ ਸਿਆਣ ਦੱਸਿਆ ਜਾ ਰਿਹਾ, ਇਹ ਅਨਨੋਇੰਗਲੀ ਇਹਨੇ ਅੰਡਰਕਵਰ ਸੋਰਸਸ ਦੇ ਨਾਲ ਕੰਮ ਕੀਤਾ। ਉਹਨਾਂ ਦੇ ਨਾਲ ਕੰਮ ਕਰਦਿਆਂ ਜਿਹੜਾ ਮੈਥਾਫੈਂਟਾਮਾਈਨ ਦੀ ਸ਼ਿਪਮੈਂਟ ਸੀ ਦੋ ਸੌ ਚਾਲੀ ਕਿਲੋ ਦੀ, ਕੈਲੀਫੋਰਨੀਆ ਤੋਂ ਵੀਹ ਸੌ ਤੇਈ ਦੀ ਸਮਰ ਦੇ ਵਿੱਚ ਆਸਟ੍ਰੇਲੀਆ ਨੂੰ ਭੇਜੀ। ਹੁਣ ਜਿਹੜਾ ਇਹ ਡਿਪਾਰਟਮੈਂਟ ਸੀਗਾ ਅਮਰੀਕਾ ਦਾ, ਇਹਨਾਂ ਨੇ ਇੱਕ ਗੁਪਤ ਤਰੀਕੇ ਦੇ ਨਾਲ ਆਸਟ੍ਰੇਲੀਅਨ ਪੁਲਿਸ ਦੇ ਨਾਲ ਮਿਲ ਕੇ ਇੱਕ ਨਕਲੀ ਪੈਕਟ ਤਿਆਰ ਕੀਤਾ ਉਹਦਾ ਮੈਥ ਦਾ, ਤੇ ਫਿਰ ਉਹਦੇ ਵਿੱਚ ਟਰੈਕਿੰਗ ਡਿਵਾਈਸ ਲਾਇਆ, ਜਿਹਦੇ ਨਾਲ ਸਿਡਨੀ ਦੇ ਵਿੱਚ ਜਿਹੜੇ ਗੈਂਗ ਮੈਂਬਰ ਸੀ, ਕੈਲੀਫੋਰਨੀਆ ਤੋਂ ਸਿਡਨੀ ਭੇਜੀ ਜਾਣੀ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨੂੰ ਇਹਦੇ ਨਾਲ ਇਹ ਵੀ ਗੱਲਬਾਤ ਕੀਤੀ ਗਈ, ਜਿਹੜੇ ਫੈਂਟਾਨਿਲ ਦੇ ਕੈਮੀਕਲਸ ਨੇ ਚਾਈਨਾ ਤੋਂ America through the port of Long Beach ਲਿਆਉਣੇ ਇੱਕ ਟਰੱਕਿੰਗ ਕੰਪਨੀ ਦੇ ਆਪਣੇ ਕੰਟੈਕਟਸ ਦੇ ਨਾਲ ਇੱਥੇ ਲਿਆਂਦੇ। ਹੁਣ ਇਹਨੇ ਦੂਜਿਆਂ ਦੇ ਨਾਲ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਨਾਲ ਵੀ ਕੰਮ ਕੀਤਾ ਤੇ ਕੈਮੀਕਲਸ ਜਿਹੜੇ ਆ ਵੈਨਕੂਵਰ ਤੋਂ ਲਾਸ ਐਂਜਲਸ। ਸੋ ਇਹ ਸਾਰੇ ਮਾਮਲੇ ਦੇ ਵਿੱਚ ਹੋਰ ਕੋਈ ਬੀਸੀ ਦਾ ਸਸਪੈਕਟ ਨਹੀਂ, ਪਰ ਇਸ ਵਿਅਕਤੀ ਦਾ ਨਾਂ ਦੱਸਿਆ ਜਾ ਰਿਹਾ। ਇਹ ਦੋ ਹਜ਼ਾਰ ਸੱਤ ਦੇ ਵਿੱਚ ਵੀ ਕਨਵਿਕਟ ਹੋਇਆ ਹਥਿਆਰਾਂ ਦੇ ਮਾਮਲੇ ਦੇ ਵਿੱਚ ਤੇ ਜਿਹੜੀ ਗੈਂਗ ਵਾਇਲੈਂਸ ਦੇ ਨਾਲ ਲਗਭਗ ਪੰਦਰਾਂ ਸਾਲਾਂ ਤੋਂ ਜੁੜਿਆ ਆ। ਇਸ ਵੇਲੇ ਨਿਵਾਡਾ ਦੇ ਜੱਜ ਜਿਹੜੇ, ਉਹਨਾਂ ਨੇ ਕਿਹਾ ਕਿ ਇਹ ਹਿਰਾਸਤ ਦੇ ਵਿੱਚ ਰਹੂਗਾ ਅੰਟਲ ਇਹਨੂੰ ਕੈਲੀਫੋਰਨੀਆ ਨਹੀਂ ਭੇਜਿਆ ਜਾਂਦਾ, ਵੀ ਇਹਦੇ ਜਿਹੜੇ ਇੰਟਰਨੈਸ਼ਨਲ ਹਿਟਮੈਨ ਨੇ ਤੇ ਜਾਂ ਮਤਲਬ ਜੇ ਸੀਰੀਅਸ ਥ੍ਰੈਟ ਇਹਨੂੰ ਇਸ ਮਾਮਲੇ ਦੇ ਵਿੱਚ ਹੋ ਸਕਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।